ਇਹ ਦੇਖੋ ਫੈਕਟਰੀ ਦੀ ਹਾਲਾਤ ਬਹੁਤ ਮਾੜੇ ਨੇ ਬੜਾ ਖਸਤਾ ਹਾਲ ਦੇ ਵਿੱਚ ਹੈ ਤੇ ਆ ਤੁਸੀਂ ਦੇਖੀਰੋਂ ਟੀਨ ਜਿਹੜੇ ਨੇ 170 ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਦੱਸਦਾ ਕਿ ਇਹਨਾਂ ਨੇ ਕਿੰਨਾ ਦੇਸੀ ਕੀ ਬਣਾ ਕੇ ਬਾਹਰ ਵੇਚੇ ਹੋਏਗਾ ਇਹਦੇ ਵਿੱਚ ਕੁਝ ਨਹੀਂ ਹੈ ਪੂਰੀ ਡਸਟ ਹੈ ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜਨ ਮੇਨਟੇਨ ਨਹੀਂ ਹੈ ਇੱਥੇ ਹਾਂ ਜੀ ਆ ਦੇਖੋ ਇਹ ਸਾਰੇ ਖਾਲੀ ਟੀਨ ਕੀ ਦੇ ਪਏ ਨੇ ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ ਆ ਸੋਇਬੀਨੋ ਆਇਲ ਦਾ ਬਨਸਪਤੀ ਦਾ ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ ਜਿਹੜਾ ਇਹ ਕੈਮੀਕਲ ਹੈ ਇਹਨੂੰ এজ ਇਹ ਸੈਂਟ ਦੇਸੀ ਕੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ ਇਹ ਇੰਨਾ ਜਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜਾਏ ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਕੀ ਦੀ ਜਾਂਦੀ ਨਹੀਂ ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜਿਆਦਾ ਸਿਹਤ ਲਈ ਖਾਨੀਕਾਰਕ ਹੈ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ ਹਾਂਜੀ ਹਾਂਜੀ ਮਾਲਕ ਕੀ ਕਹਰੇ ਹੁਣ ਮਾਲਕ ਕਹਿੰਦਾ ਮੈਂ ਆ ਰਿਹਾ ਈ ਬਾਰ ਗਿਆ ਹੋਏਗੀ ਨਹੀਂ ਤੁਸੀਂ ਫਿਰ ਕੀ ਫਲੇਵਰ ਮਲਾਮਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਫਾਈਨਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾਗਾ ਬੋਈ ਹੁਣ ਮੰਨ ਕੇ ਚਲੋਈ ਸੀ ਕਿ ਜੋਤਾਂ ਵਾਸਤੇ ਕਿਉਂ ਨਹੀਂ ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਤੁਸੀਂ ਇੱਥੇ ਹਾਂਜੀ ਖਾਣੇ ਹੋ ਤੁਸੀਂ ਇਹ ਆਪ ਖਾਣੇ ਹੋ ਨਾ ਆਪ ਰਫਾਈਨਡ ਵਰਤਦੇ ਆ ਇਸ ਦਾ ਇਹ ਨਹੀਂ ਖਾਂਦੇ ਤੁਸੀਂ ਹਾਂਜੀ ਤੇ ਲੋਕਾਂ ਨੂੰ ਖੁਲਾ ਰਹੇ ਨਹੀਂ ਇਹ ਜਿਹੜਾ ਸੱਜੇ ਵਿੱਚ ਸਾਨੂੰ ਕਹਿ ਰਹੇ ਜੁੱਤਾ ਵਾਲਾ ਚਲੋ ਕੋਈ ਨਹੀਂ ਜਦੋਂ ਤੁਹਾਡੀ ਮਾਲਕਾ ਹੈ ਨਾ ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ ਹਾਂਜੀ ਹਾਂਜੀ ਮੈਂ ਤੁਹਾਨੂੰ ਗੱਲ ਕਰਾਉਂਗਾ ਇਹ ਕਿਸਰੇ ਹਾਂ ਇਹ ਬੰਦ ਕਰੋ ਇਹ ਸਾਰਾ ਕੁਝ ਆ ਸਾਡੇ ਨੂੰ ਗੁਪਤ ਸੂਚਨਾ ਮਿਲੀ ਸੀ ਭਾਨੀਗੜ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆਰਡ ਦੇ ਵਿੱਚ ਨਕਲੀ ਦੇਸੀ ਕੀ ਦਾ ਧੰਦਾ ਚੱਲ ਰਿਹਾ ਤੇ ਸਰ ਕੀ ਕੁਝ ਬਰਾਮਦ ਹੋਇਆ ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਹਾਂ ਇਹ ਤੋਂ ਸਾਨੂੰ ਤਕਰੀਬਨ 700 ਲੀਟਰ ਦੇ ਕਰੀਬ ਕੀ ਬਰਾਮਦ ਹੋਇਆ ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ। ਇਹ ਸੈਂਪਲ ਲੈ ਲਏ ਕਿ ਨਹੀਂ ਸਰ? ਹਾਂ, 6 ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ। ਪਰ ਕਿਸ ਤਰ੍ਹਾਂ ਦੇਖਦੇ ਹਾਂ ਕਿ ਜਿਹੜਾ ਇਹ ਫਲੇਵਰ ਵਗੈਰਾ ਬਣਾਉਂਦੇ ਨੇ ਕਿਤਨੇ ਕਿਤੇ ਸਿਹਤ ਨਾਲ ਖਰਵਾੜ ਵੀ ਕੀਤਾ ਗਿਆ ਲੈ? ਹਾਂ, ਬਿਲਕੁਲ ਇਸੇ ਲਈ ਕੋਈ ਅੱਛੇ ਗੱਲ ਤਾਂ ਹੈ ਨਹੀਂ ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ। ਸਰ ਫੈਕਟਰੀ ਦਾ ਓਨਰ? ਫੈਕਟਰੀ ਦੇ ਓਨਰ ਦਾ ਨਾਮ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਐ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਐ ਇੱਥੇ ਆਏ। ਰਾਜ ਜੀ ਇੱਥੇ ਭਵਾਨੀਗੜ੍ਹ ਵਿੱਚ ਕਿ ਜਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ ਨਾਬਰ ਰੋਡ ਤੇ ਸਰਫ ਦੀ ਫੈਕਟਰੀ ਵਿੱਚ ਇਹ ਘੋ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ। ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਕੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ। ਉਹਦੇ ਅਸੀਂ ਅਸੀਂ ਅੱਜ 6 ਸੈਂਪਲ ਲੈ ਚੁੱਕੇ ਹਾਂ। ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ। ਅਸੀਂ ਇਸ ਜੁਨਟ ਨੂੰ ਸੀਲ ਕਰਕੇ ਜਾਵਾਂਗੇ ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ ਕੀ ਜੁਨਟ ਇਸੇ ਕਮਰੇ ਨੂੰ ਸੀਲ ਕੀਤਾ ਜੋ ਆ ਪੂਰੀ ਫੈਕਟਰੀ ਨਹੀਂ ਸਰ ਉਹ ਸਿਰਫ ਦਾ ਅਲੱਗ ਕਾਰੋਬਾਰ ਹੈ ਅਸੀਂ ਜੋ ਇਸੇ ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਕਿ ਉਹ ਬਣਾਉਣ ਦਾ ਕੰਮ ਸੀ ਤੇ ਅਸੀਂ ਇਸ ਕਮਰੇ ਨੂੰ ਹੀ ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ ਸਿਰਫ ਦਾ ਸਰਫ ਦੀ ਆਰਚ ਇਦਾਂ ਬਣਾ ਸਕਦਾ ਬੰਦਾ ਨਹੀਂ ਬਿਲਕੁਲ ਗਲਤ ਹੈ ਸਰ ਸਰਫ ਦੀ ਫੈਕਟਰੀ ਚੀ ਗਲਤ ਹੈ ਇਸ ਤਰ੍ਹਾਂ ਦਾ ਕਿਉਂ ਬਣਾਉਣਾ ਇਹ 2 ਨੰਬਰ ਦੇ ਵਿੱਚ ਇਨਾ ਕੋਈ ਫੂਡ ਲਾਇਸੈਂਸ ਨਹੀਂ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ ਬਟ ਅਸੀਂ ਜ਼ਿੰਮੇਵਾਰਕ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ ਪਰਸਪਤਵਾਰ ਸੇ ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਿਆ ਸਾਰੇ ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਿਡ ਆਫੀਸਰ ਨੇ ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ